ਅੰਦਰ ਕੀ ਮਾਮਲਾ ਹੈ ਸ੍ਰੀ ਸ਼ੋਪਨ ਸ਼ਰਮਾ ਜੀ ਫੁਲ ਸਕਿਊਰਿਟੀ ਨੰਬਰ ਆਂਡਿਆਂ ਦੇ ਨੋਟਿਸ ਹੱਲੇ ਤੇ ਮਮਨਦੀਪ ਸਿੰਘ ਬਰਾੜ ਐਬੀਸੀਪੀ ਇਨਵੈਸਟੀਗੇਸ਼ਨ ਤੇ ਹਰਪ੍ਰੀਤ ਸਿੰਘ ਪੀਸੀਪੀ ਇਨਵੈਸਟੀਗੇਸ਼ਨ ਤੇ ਸੀਐਡੀ ਟੀਮ ਵੱਲੋਂ ਜਿਹੜਾ ਕੱਲ ਕਾਰਵਾਈ ਕੀਤੀ ਆ ਉਹਦੇ ਵਿੱਚ ਹੰਬੜਾ ਰੋਡ ਤੇ ਇੱਕ ਮੋਟਰਸਾਈਕਲ ਸਵਾਰ ਬੰਦੀ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ ਜਿਨ੍ਹਾਂ ਨੂੰ ਚੈੱਕ ਕਰਨ ਤੇ ਦੇਖਿਆ ਕਿ ਉਹ ਮੋਟਰਸਾਈਕਲ ਦੋ ਚੋਰੀ ਰਾਹੀ ਤੇ ਇਹਨਾਂ ਦੀ ਪੁੱਛਗਿੱਛ ਤੇ ਬਾਅਦ ਇਹਨਾਂ ਕੋਲ ਅ ਤਿੰਨ ਮੋਟਰਸਾਈਕਲ ਇੱਕ ਤੇ ਅੱਗੇ ਨੌ ਮੋਟਰਸਾਈਕਲ ਇੱਕ ਇੱਥਾਰੇ ਰਿਕਵਰ ਹੋਏ ਸੁੱਲ 12 ਮੋਟਰਸਾਈਕਲ ਦੇ ਨਾਲ ਉੱਧਰ ਰਿਕਵਰ ਕੀਤੇ ਨੇ ਤੇ ਇਹਨਾਂ ਤੇ ਮੁਕੱਦਮਾ ਨੰਬਰ 162 ਜਿਹੜਾ ਉਸ ਸਟੇਸ਼ਨ ਡਿਵੀਜ਼ਨ ਨੰਬਰ 8 ਵਿੱਚ ਦਰਜ ਰਜਿਸਟਰ ਕੀਤਾ ਗਿਆ ਤੇ ਅੱਗੇ ਹੋਰਾਂ ਤੋਂ ਪੁੱਛਗਿੱਛ ਕਰਕੇ ਜਿਹੜੇ ਵੱਡੇ ਕਲਾਸੇ ਹੋਣ ਦੀ ਆਸ ਹੈ ਕਿ ਜਿਹੜੀਆਂ ਅੰਨੀਆਂ ਚੋਰੀਆਂ ਹੋਈਆਂ ਤੇ ਮੈਂ ਕੋਰਟ 'ਚ ਨਿਆਰ ਚੋਰੀਆਂ ਕੀਤਾ ਤੇ ਕਿੱਥੇ ਵੇਚਦੇ ਸੀ ਸਾਰਾ ਉਹ ਸਦਾ ਇਨਵੈਸਟੀਗੇਸ਼ਨ ਦਾ 파ਟ ਹੈ ਤੇ ਇਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇਲੈਕਸ਼ਨ ਦਾ ਨਾਮ ਵੀ ਅਸੀਂ ਗੀ ਰਹੇ ਹਾਂ ਕਾਫੀ ਤੇ ਇਸ ਲਈ ਉਹ ਤੋਂ ਬਾਅਦ ਇਲੈਕਸ਼ਨ ਦੇ ਮੀਡੀਅਟ ਬਾਅਦ ਦਾ ਸਾਡੇ ਵੱਲੋਂ ਇਹ ਕੀ ਕੀ ਕਰਦੇ ਇੱਕ ਨੰਦਾ ਦਾ ਰਿਪੋਰਟ ਕਾਫੀ ਜਿਆਦਾ ਨਾ ਤੁਰਕੀਆਂ ਹੋਣ ਜਾਂਦਾ ਹਾਂ ਹਾਂ ਸਰ ਕੀ ਮਾਮਲਾ ਹੈ શ્રી ਸ਼ੋਪਨ ਸ਼ਰਮਾ ਜੀ ਪੁਲਿਸ ਕਮਿਸ਼ਨਰ ਦੇ ਆਦੇਸ਼ਾਂ ਅਨੁਸਾਰ ਅੱਜ ਮਨਮੋਹਨਦੀਪ ਸਿੰਘ ਬਰਾੜ ਐਡੀਸੀਪੀ ਯੂਨੀਵਰਸਿਟੀਗੇਸ਼ਨ ਤੇ ਹਰਪ੍ਰੀਤ ਸਿੰਘ ਐਸੀਪੀ ਯੂਨੀਵਰਸਿਟੀਗੇਸ਼ਨ ਤੇ ਸੀਐਡੀਟੀਮ ਵੱਲੋਂ ਜਿਹੜਾ ਕੱਲ ਕਾਰਵਾਈ ਕੀਤੀ ਆ ਉਹਦੇ ਵਿੱਚ ਹੰਬੜਾ ਰੋਡ ਤੇ ਇੱਕ ਮੋਟਰਸਾਈਕਲ ਸਵਾਰ ਬੰਦੀ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ ਜਿਨ੍ਹਾਂ ਨੂੰ ਚੈੱਕ ਕਰਨ ਤੇ ਦੇਖਿਆ ਕਿ ਉਹ ਮੋਟਰਸਾਈਕਲ ਵੀ ਚੋਰੀ ਦਾ ਸੀ ਇਸ ਇਨਾਂ ਦੀ ਪੁੱਛਗਿੱਛ ਤੇ ਬਾਅਦ ਇਹਨਾਂ ਕੋ 3 ਮੋਟਰਸਾਈਕਲ ਤੇ ਅੱਗੇ 9 ਮੋਟਰਸਾਈਕਲ ਇੱਕ ਸਾਰੇ ਰਿਕਵਰ ਹੋਏ ਚ ਕੁੱਲ 12 ਮੋਟਰਸਾਈਕਲ ਦੇ ਨਾਲ ਰਿਕਵਰ ਕੀਤੇ ਨੇ ਤੇ ਇਹਨਾਂ ਤੇ ਮੁਕੱਦਮਾ ਨੰਬਰ 162 ਜਿਹੜਾ ਉਸ ਸਟੇਸ਼ਨ ਡਿਵੀਜ਼ਨ ਨੰਬਰ 8 ਵਿੱਚ ਦਰਜ ਦਰਜ ਕੀਤਾ ਗਿਆ ਤੇ ਅੱਗੇ ਹੋਰਾਂ ਤੋਂ ਪੁੱਛਗਿੱਛ ਕਰਕੇ ਜਿਹੜੇ ਵੱਡੇ ਕਲਾਸੇ ਹੋਣ ਦੀ ਆਸ ਹੈ ਕਿ ਜਿਹੜੀਆਂ ਅੰਨ੍ਹੀਆਂ ਚੋਰੀਆਂ ਹੋਈਆਂ ਤੇ ਮੈਂ ਫੋਰਟਨੀਅਰ ਚੋਰੀਆਂ ਕੀਤਾ ਤੇ ਕਿੱਥੇ ਵੇਚਦੇ ਸੀ ਸਾਰਾ ਉਹ ਸਦਾ ਇਨਵੈਸਟੀਗੇਸ਼ਨ ਦਾ 파ਟ ਹੈ ਤੇ ਇਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇਲੈਕਸ਼ਨ ਦਾ ਨਾਮ ਵੀ ਅਸੀਂ ਗੀ ਰਹੇ ਹਾਂ ਕਾਫੀ ਤੇ ਇਸ ਲਈ ਉਹ ਤੋਂ ਬਾਅਦ ਇਲੈਕਸ਼ਨ ਬਿਮਿਡੀਅਟ ਬਾਅਦ ਦਾ ਸਰਪ ਦੇ ਵੱਲੋਂ ਕੀਤੀ ਕਰਦੇ ਇੱਕ ਮੰੰਦਾ ਦਾ ਬੋਲ ਕਾਫੀ ਜਿਆਦਾ ਨਾ ਤੁਰਕੀਆਂ ਹੁੰਦੀਆਂ